ਦੁਨੀਆਂ ਮੈਂ ਟਿਪਰ ਲੰਘਦੇ ਆਣੀਆਂ ਵੀ ਆਪਨੇ ਕੋਈ ਕਹਿੰਦੇ ਵੀ ਚੱਲਦੇ ਆ ਕੈਮਰਿਆਂ ਤੇ ਕੱਢ ਲੋ ਮੇਰੇ ਕੈਮਰਿਆਂ ਦੀਆਂ ਮੜ ਗਿਆ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ ਜਿਹੜਾ ਪਰਾਂ ਨੂੰ ਲੰਘਦੀਆਂ ਤਾਂ ਦੱਸ ਦਿਓ ਸ਼ਰੇ ਆਮ ਤੁਸੀਂ ਦੋ ਇੱਕ ਘਰੀਕੇ ਵਾਲੇ ਤਰਨ ਤਰਨ ਜਿਹੜਾ ਗਰਦੀਪੁਰ ਆਈ ਬਈ ਥਾਣੇਦਾਰਾ ਉਰਾ ਗੱਲ ਸੁਣ ਤੁਸੀਂ ਅਰੇ ਯਾਦੋਂ ਬਹੁਤ ਕੋਈ ਕੰਪਨੀ ਪੁਲ ਤੇ ਖੜੀ ਏ ਆਹ ਸਾਹਮਣੇ ਵੇਖੋ ਜੇ ਨਹੀਂ ਚੱਲਦੀਆਂ ਪਈਆਂ ਤਾਂ ਦੱਸ ਦਿਓ ਚਲਦੀਆਂ ਪਈਆਂ ਨੇ ਇਧਰ ਆਣ ਕੇ ਬਿਆਨ ਲੈ ਵੀ ਥਾਣੇਦਾਰ ਦੇ ਨਿਯਾਇਜ਼ ਮਾਣ ਨਹੀਂ ਹੋ ਰਹੀ ਜਾਂ ਨਹੀਂ ਹੋ ਰਹੀ ਨਹੀਂ ਨਜਾਇਜ਼ ਨੇ ਪਿਆਰ ਸਰ ਜਿੰਨੇ ਮਰਜ਼ੀ ਲੈ ਬਿਆਨ ਦੇ ਨੀ ਕੋਈ ਗੱਲ ਤੁਸੀਂ ਇੰਨਾ ਗੱਲ ਦੱਸ ਦਿਓ ਕਿ ਮਾਈਨਿੰਗ ਹੋ ਰਹੀ ਹੈ ਨਾ ਮੈਂ ਨਹੀਂ ਕਰੋ ਪਰ ਸਾਡੇ ਕੋਲੋਂ ਨਹੀਂ ਜਣਨਗੇ ਮੈਨੂੰ ਇੱਕ ਗੱਲ ਦੱਸੋ ਆ ਪੌਪ ਫੌਕ ਲਾਈਨ ਲੱਗੀ ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ ਟਰਾਲੀਆਂ ਭਰ ਰਹੀਆਂ ਬਸ ਲੇਕਨ ਸਰ ਸਾਡੇ ਕੋਲੋਂ ਕੋਈ ਨਹੀਂ ਜੰੰਗੀ ਜੇ ਸਾਡੇ ਕੋਲੋਂ ਲੰਗਦੀ ਆ ਅਸੀਂ ਰੋਕਦੇ ਹਾਂ ਉਹ ਪੁੱਛਿਆ ਪੁੱਛਿਆ ਉਹ ਏਰੀਆ ਜਿਹੜਾ ਧੀਰੇ ਹਲਕੇ ਦਾ ਪਿੰਡ ਆ ਧੀਰੇ ਦਾ ਪਿੰਡ ਆ ਆ ਵੀ ਆ ਗੁਰਦੀਪ ਸਿੰਘ ਜੀ ਨਾਲ ਮੈਂ ਇਧਰ ਆ ਗਰਦੀ ਬਾਹਰ ਪੜ ਗਿਆ ਨਾਕਾ ਮੈਂ ਹੈ ਆ ਵੀ ਜੀਰੇ ਜੀ ਪੈਂਦਾ ਵਾ ਨਾਕਾ ਏਰੀਆ ਤੇ ਆ ਵੀ ਬਰੋਈਪੁਰਦਾ ਹੀ ਆ ਤੇ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ ਆ ਤੁਹਾਡਾ ਨਾਕਾ ਲੱਗਾ ਹੋਇਆ ਹੈ ਸਾਹਮਣੇ ਨਮਾਇੰਗੀ ਹੋਦੀ ਪਈ ਆ ਇੱਕ ਪੰਨੇ ਇੱਕ ਬੰਕ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵੇਖਣ ਦਈਏ ਨਾ ਨਿਆਂਜ ਰਹਿਤਾ ਸਾਡੇ ਵਾਲੇ ਪਾਸੇ ਸਰ ਨੰਗਤੀਆਂ ਨਹੀਂ ਆਈਆਂ ਤੁਸੀਂ ਵੀਰੇ ਵੱਲੋਂ ਡਿਊਟੀ ਲੱਗੀ ਦੱਸੋ ਬਈ ਨਜਾਇਜ਼ ਮੈਨਿੰਗ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਉਹ ਪੌਕਲਿਨ ਚਲਦੀ ਦੀਦੀ ਹੈ ਜਾਂ ਨਹੀਂ ਚਲਦੀ ਚਲਦੀ ਪਈ ਹੈ ਨਾ ਮੈਂ ਵੀ ਇਹਨਾਂ ਦੇ ਵਿਆੜ ਪੌਕਲਾਈਨ ਵੀ ਚੱਲ ਰਹੀ ਏ ਟਰਾਲੀਆਂ ਵੀ ਭਰਦੇ ਪੈਣ ਦੱਸੋ ਚੱਲ ਰਹੀ ਏ ਜਾਂ ਨਹੀਂ ਚੱਲ ਰਹੀ ਤਾਂ ਬੋਲ ਦੇਣੀਗੇ ਮੈਂ ਡੀਜੀਪੀ ਨੂੰ ਕਾਹਟਿਆ ਵੀਡੀਓ ਮੁੜ ਕੇ ਜਵਾਬ ਦੇਉ ਤੁਸੀਂ ਅਹੀ ਤੇ ਸਰ ਐਕਸ਼ਨ ਜਿਹੜਾ ਆਉਣਾ ਉਹ ਤੁਹਾਡੇ ਤੇ ਆਉਣਾ ਹੈ ਸਾਹਮਣੇ ਬੈਠੇ ਤੁਹਾਡੇ ਕੈਮਰੇ ਜੇ ਤੁਹਾਡੀਆਂ ਅੱਖਾਂ ਦੇ ਕੈਮਰੇ ਨਹੀਂ ਕੰਮ ਕਰਦੇ ਪਏ ਅੱਖਾਂ ਦੇ ਕੈਮਰੇਾਂ 'ਚ ਮਾਈਨਿੰਗ ਹੋ ਜਾਂਦੀ ਏ ਫਿਰ ਦੱਸੋ ਹਰ ਕਿਵੇਂ ਹਾਲ ਨੇ ਫੰਦੀ ਐ ਐਮਐਲ ਸਾਹਿਬ ਕਿਉਂ ਕਰਮ ਹੋਈ ਜਲੇ ਨਹੀਂ ਨਹੀਂ ਯਾਰ ਤੁਸੀਂ ਦੱਸੋ ਜੇ ਤਾਂ ਮਾਈਨਿੰਗ ਨਹੀਂ ਚੱਲਦੀ ਤਾਂ ਦੱਸਦੇ ਮਾਰਾ ਹੀ ਤੇ ਕਿੰਨੇ ਹੋ ਰਹੀ ਆ ਪਰ ਨਹੀਂ ਤੁਹਾਡੇ ਨਾਕੇ ਤੋਂ ਇੱਥੇ ਰੁਕ ਨਹੀਂ ਤੁਹਾਡੇ ਨਾਕੇ ਤੋਂ ਇੱਕ ਮਿੰਟ ਮੈਂ ਐਸਐਸਪੀ ਫਰੋਜਪੁਰ ਨੂੰ ਵੀਡੀਓ ਪਾਈਆਂ ਤੁਹਾਡੀਆਂ ਇਧਰੋਂ ਲੰਘਦੀਆਂ ਪਏ ਨੇ ਟਿੱਪਰ ਲੰਘਦੇ ਪਏ ਰਾਤ ਨਹੀਂ ਸਰ ਅਸੀਂ ਤੁਹਾਨੂੰ ਇਹ ਤਾਂ ਆਵੇ ਇੰਨੀ ਨਾਕਾ ਮੈਂ ਥਾਣੇਦਾਰ ਤੈਨੂੰ ਵੀਡੀਓ ਵਿਖਾਉਣਾ ਇਹ ਕਿਹੜੀ ਗੱਲ ਆ ਤੂੰ ਕਹਿੰਦਾ ਸਾਡੇ ਕੈਮਰੇ ਲੱਗੇ ਨੇ ਮੈਂ ਤੈਨੂੰ ਵੀਡੀਓ ਵਿਖਾਉਣਾ ਮੈਂ ਐਸਐਸਪੀ ਨੂੰ ਇੱਕ ਮਿੰਟ ਯਾਰ ਮੈਂ ਨਹੀਂ ਤਾਂ ਮੈਂ ਨਹੀਂ ਤਾਂ ਜੀਰੇ ਏਰੀਆ 'ਚ ਹੋ ਰਹੀ ਆ ਇਰੇ ਏਰੀਏ ਤੋਂ ਤਰਨਤਰ ਨੂੰ ਜਾ ਰਿਹਾ ਬਠਿੰਡੇ ਜੀ ਨੂੰ ਜਾ ਰਿਹਾ ਹਾਲੇ ਤੈਨੂੰ ਹੁਣੇ ਤੁਹਾਡੇ ਐਸਐਸਪੀ ਨੂੰ ਭੇਜ ਕੇ ਆਂ ਤੁਸੀਂ ਆਇਆ ਤੁਹਾਡਾ ਯਾਰ ਜਮਾਂ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕੁਟਾਰੀਆ ਕਹੀ ਜਾਂਦਾ ਉਵੇਂ ਕੀਤੀ ਜੋ ਹਾਲੇ ਮੈਂ ਬਕਾਇਦਾ ਲੋਕੇਸ਼ਨ ਪਾਈ ਆ ਹਾ ਲੋ ਆ ਲੋਕੇਸ਼ਨ ਠੀਕ ਆਜ ਆ ਆ ਖੱਡ ਚੱਲਦੀ ਪਈ ਏ ਸ਼ਰਿਆਂ ਮੈਂ ਦੱਸ ਹਾਂਜੀ ਹਾਲੇ ਆ ਤੁਹਾਡੇ ਵਾਲਾ ਕੋਲੀ ਏ ਕਿਸੇ ਹੋਰ ਦਾ ਤਾਂ ਨਹੀਂ ਦੇਖਲਾ ਆਲੇ ਆ ਸਭ ਟੇਪਰ ਤੁਹਾਡੇ ਪੁੱਲ ਤੋਂ ਲੰਘਦੇ ਪਏ ਆ ਤੁਸੀਂ ਕਿਹਨੇ ਲੰਘਦੇ ਨਹੀਂ ਪਏ। 괜ੀ ਨੀਏ ਗਰਦੀ ਨਾ ਕਰੋ ਮੈਂ ਜੇ ਆਪਦੀ ਇੱਥੇ ਆ ਗਿਆ ਮੈਂ ਖੱਡੇ ਤੇ ਵੀ ਜਾਉ। ਹੁਣ ਤੁਸੀਂ ਆਪ ਇੱਕ ਮਿੰਟ ਤੁਸੀਂ ਇੱਕ ਮਿੰਟ ਤੁਸੀਂ ਇਨਫਰਮੇਸ਼ਨ ਗਰਦੀਪ ਇੱਧਰ ਆ ਵੀ। ਅਧਿਕਾਰੀ ਸਾਹਿਬ ਇੱਧਰ ਆਓ ਇੱਧਰ। ਆਹ ਵੇਖ ਲਓ ਭਗਵੰਤ ਮਾਨ ਜੀ ਆਹ ਲਾਦਨੇ ਪੁਲਿਸ ਦੇ। ਆਹ ਨਾਕਾ ਲਾਇਆ ਤੁਸੀਂ ਇੱਥੋਂ ਹੀ ਜਿੱਟਾ ਲੰਘਦਾ। ਇੱਥੋਂ ਹੀ ਰੇਤਾ ਲੰਘਦੀ ਏ। ਇੱਥੇ ਇਸ਼ਾਰਾ ਕੁਝ ਹੁੰਦਾ। ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਕੀ ਵਧੀਆ ਕੰਮ ਕਰ ਰਹੀ ਹੈ ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ ਮੈਂ ਜਿੰਨੀ ਆਰ ਵੀਡੀਓ ਪਾਉਣਾ ਮੈਨੂੰ ਥ੍ਰੈਟ ਕਾਲਾਂ ਆਉਂਦੀਆਂ ਨੇ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ ਪਰ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਲੈ ਕੇ ਪੰਜਾਬ ਦੀ ਢੜਾਈ ਲੈ ਕੇ ਅਸੀਂ ਇੱਥੇ ਤਰ੍ਹਾਂ ਲੜਦੇ ਰਹਾਂਗੇ ਆ ਤੁਹਾਡੀ ਪੁਲਿਸ ਹੀ ਦੇਖ ਰਹੀ ਹੈ ਕਿ ਮਾਈਨਿੰਗ ਚੱਲਦੀ ਹੈ ਤੁਹਾਡੀ ਪੁਲਿਸ ਹੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ ਆ ਵਕਾ ਮੈਂ ਫੇਰ ਇੱਕ ਵਾਰ ਫੇਰ ਕਹਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜ਼ੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਇਹ ਸਿਰਫ ਸਰਪ੍ਰਸਤ ਹੈ। ਇਹ ਟਰਾਲੀਆਂ ਬੰਨ ਦੇ ਉੱਤੇ ਖੜੀਆਂ ਨੇ ਭੱਜੀਆਂ ਨੇ ਟਰਾਲੀਆਂ ਬੰਨ ਦੇ ਉੱਤੇ। ਤੁਸੀਂ ਰੋਜ਼ ਇੱਥੇ ਡਿਊਟੀ ਤੇ ਹੁੰਦੇ ਮੈਂ ਤਾਂ ਅੱਗੇ ਲੰਘਿਆ। ਤੁਸੀਂ ਕਦੀ ਐਸਐਸਓ ਡੀਐਸਪੀ ਵੀਰ ਨਾਲ ਬੋਲਸਣੇ ਨਹੀਂ ਦਿੰਦੇ। ਹੋਰ ਡੀਜੀਪੀ ਸਾਹਿਬ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੇ ਕੈਮਰੇ ਲੱਗੇ ਆ ਇਹ ਫਰਜੀ ਕੈਮਰੇ ਨੇ। ਫਰਗੀ ਕੈਮਰੇ ਨੇ ਇਹ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਉੱਤੇ ਜਿਹੜੇ ਸਰਕਾਰ ਦੇ ਖੋਪੇ ਚੜੇ ਹੋਇਆ ਐਮਐਲਏ ਨਰੇਸ਼ ਕੁਟਾਰਗਿਆ ਦੀ ਉਦੋਂ ਭੁੱਲਰ ਮੰਤਰੀ ਦੇ ਚੜੇ ਹੋਇਆ ਔਰ ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਵਾਲੇ ਵਿਚਾਰੇ ਤਾਂ ਨਹੀਂ ਕੁਝ ਕਰਦੇ ਅੱਗੇ ਉਹ ਲਾਲਪੁਰੇ ਦਾ ਜੀਜਾ ਵੇਚਦਾ ਸੀ ਰੇਤਾ ਕਿ ਤੁਸੀਂ ਚੁੱਕ ਕੇ ਉੱਥੇ ਐਸਐਸਪੀ ਬਦਲਤਾ ਇਹ ਵਿਚਾਰੇ ਮੂਰਖਦਰਸ਼ਨ ਬਣ ਕੇ ਸਾਹਮਣੇ ਵੇਲੇ ਰਹਿੰਦੇ ਨੇ ਕਿ ਮੈਨਿਕ ਹੁੰਦੀ ਹੀ ਹੋਈ ਜਾਵੇ ਇਸ ਕਰਕੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਜਰੂਰ ਕੋਈ ਨਾ ਕੋਈ ਐਕਸ਼ਨ ਲਵੋ ਨਹੀਂ ਤਾਂ ਮੈਂ ਇਸ ਤੋਂ ਵੱਡਾ ਐਕਸ਼ਨ ਜਿਹੜਾ ਅਸੀਂ ਲਵਾਂਗੇ ਪਿੰਡਾਂ ਦੇ ਪਿੰਡ ਜਿਹੜੇ ਲੈ ਕੇ ਇਹਨਾਂ ਖੱਡਿਆਂ ਤੇ ਵਾਵਾਂਗੇ ਔਰ ਜਿੱਨਾਂ ਜਿਹੜੇ ਨਿਆਇਜਮੈਨਿੰਗ ਜੀਰੇ ਹਲਕੇ ਤੋਂ ਚਿੱਟਾ ਤੇ ਨਿਆਇਜਮੈਨਿੰਗ ਬੰਦ ਨਹੀਂ ਹੁੰਦੀ ਉਹਨਾਂ 'ਚ ਸੁਖਦਾ ਸਾੜ ਨਹੀਂ ਲਵਾਂਗੇ ਔਰ ਮੈਨੂੰ ਆਸ ਆ ਮੁੱਖ ਮੰਤਰੀ ਸਾਹਿਬ ਕਿ ਦੀਵੇ ਥੱਲੇ ਨੇਹਰਾ ਹੁੰਦਾ ਤੁਹਾਨੂੰ ਨਹੀਂ ਸੱਚ ਦੱਸਦੇ ਅਫਸਰ ਤੁਹਾਡੇ ਤੱਕ ਨਹੀਂ ਗੱਲ ਪਹੁੰਚਦੀ ਅੱਜ ਅੱਖੀ ਸਾਹਮਣੇ ਆ ਥਾਣੇਦਾਰ ਵੀ ਸਾਹਮਣੇ ਆ ਤੇ ਉਹ ਖੱਡ ਵੀ ਸਾਹਮਣੇ ਚੱਲਦੀ ਪਈ ਆ ਮੈਂ ਜੀਰੇ ਵਾਲੇ ਪੁਲ ਦੇ ਉੱਤੇ ਹਿਰੀਕੇ ਪੱਤਨ ਦੇ ਉੱਤੇ ਖੜਾ ਧੰਨਵਾਦ ਮੈਨੂੰ ਆਸ ਆ ਤੁਸੀਂ